ਸ਼ਰੇਆਮ ਪੈਸਾ ਦਿਖ ਰਿਹਾ ਤੀਹ ਲੱਖ ਰੁਪਇਆ। ਦੂਜੇ ਪਾਰਟੀ ਉਹ ਸ਼ਰੇਆਮ ਕਾਕਾ ਕਹਿ ਰਿਹਾ ਕਿ ਮੇਰੇ ਨਾਲ ਤੀਹ ਲੱਖ ਦਾ ਸਮਝੌਤਾ ਹੋਇਆ ਸੀ, ਮੈਂ ਇਹਦੇ ਖਾਤੇ ਦਿੱਲੀ ਜਾ ਕੇ ਵੀ ਮੈਂ ਇਹਦਾ ਖਰਚਾ ਚੱਕਿਆ ਸੀ। ਗੱਲ ਨਹੀਂ ਹੋ ਰਹੀ ਜਾਂ ਲੈਣ ਦੀ ਗੱਲ ਨਹੀਂ ਹੋ ਰਹੀ, ਇੱਥੇ ਤੇ ਸ਼ਰੇਆਮ ਦਿਖ ਰਿਹਾ। ਤੇ ਆਪਾਂ ਤਾਂ ਸਿਰਫ ਉਹ ਤੀਹ ਲੱਖ ਦੀ ਕਾਰਵਾਈ ਕਰਾਉਣਾ ਚਾਹੁੰਦੇ, ਉਹਦੇ ਰਾਹੀਂ ਸਾਰਾ ਪਤਾ ਲੱਗ ਜਾਊ ਕਿਹਦੇ ਵਾਸਤੇ ਇਹ ਪੈਸਾ ਇਕੱਠਾ ਕੀਤਾ ਗਿਆ, ਕਿੱਥੇ ਇਕੱਠਾ ਕੀਤਾ ਗਿਆ, ਕਿੱਥੇ ਜਾ ਰਿਹਾ ਸੀ, ਕੌਣ ਕੌਣ ਵਿਚਾਲੇ ਸੀਗੇ, ਤੇ ਇਹ ਚੀਜ਼ਾਂ ਤੇ ਸਾਹਮਣੇ ਆਉਣੀ ਚਾਹੀਦੀ। ਵਿਰੋਧੀ ਦਲ ਦਾ ਐਮਐਲਏ ਹੁੰਦਾ ਤੇ ਕਾਰਵਾਈ ਹੁਣ ਤੱਕ ਹੋ ਜਾਂਦੀ, ਪਰ ਕਿਉਂਕਿ ਇਹ ਆਪਣੇ ਆਮ ਆਦਮੀ ਪਾਰਟੀ ਦੇ ਸਰਕਾਰ ਦੀ ਐਮਐਲਏ ਹੈ, ਵਕਤ ਲੱਗੇਗਾ ਕਿ
ਕੱਲ ਸੰਗਰੂਰ ਦੇ ਵਿੱਚ truck union ਦੀ ਪ੍ਰਧਾਨਗੀ ਨੂੰ ਲੈ ਕੇ ਵੱਡਾ ਮਸਲਾ ਖੜਾ ਹੋ ਗਿਆ, ਜਿੱਥੇ ਕਿ ਪ੍ਰਧਾਨਗੀ ਦੇ ਦਾਅਵੇਦਾਰ ਮਨਦੀਪ ਸਿੰਘ ਕਾਕਾ ਦੇ ਵੱਲੋਂ ਜ਼ਹਿਰ ਨਿਗਲ ਲਿਆ ਗਿਆ। ਤਾਂ ਇਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਦਾਅਵਾ ਕੀਤਾ ਜਾਂਦਾ ਕਿ ਉਹਨਾਂ ਨੇ ਤੀਹ ਲੱਖ ਰੁਪਏ ਦੇ ਵਿੱਚ ਪ੍ਰਧਾਨਗੀ ਦੇ ਲਈ ਮੌਜੂਦਾ ਸੰਗਰੂਰ ਦੀ ਵਿਧਾਇਕ narinder kaur bharaj ਦੇ ਨਾਲ ਜਿਹੜਾ ਸੌਦਾ ਉਹ ਕੀਤਾ ਸੀਗਾ। ਤਾਂ ਇਸ ਤੋਂ ਬਾਅਦ narinder kaur bharaj ਦਾ ਬਿਆਨ ਆਉਂਦਾ, ਉਹ ਬਿਆਨ ਦੇ ਵਿੱਚ ਕਹਿੰਦੇ ਨੇ ਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਤੇ ਉਹ ਜਾਂਚ ਦੀ ਵੀ ਜਿਹੜੀ ਹੈ ਗੱਲ ਕਰਦੇ ਨੇ ਕਿ ਜਾਂਚ ਹੋਵੇਗੀ ਤੇ ਦੋਨੇ ਜਿਹੜੇ ਜਿਹੜਾ ਪਚਵੰਜਾ ਲੱਖ ਨੂੰ ਲੈ ਕੇ ਕਿਹਾ ਜਾ ਰਿਹਾ ਸੀਗਾ ਕਿ ਪ੍ਰਧਾਨਗੀ ਲਈ ਗਈ ਆ, ਤਾਂ ਦੋਨਾਂ ਮਸਲਿਆਂ ਦੇ ਵਿੱਚ ਉਹਨਾਂ ਨੇ ਕਿਹਾ ਕਿ ਦੋਨਾਂ ਮਸਲਿਆਂ ਦੇ ਵਿੱਚ ਜਿਹੜੀ ਜਾਂਚ ਹੈ ਉਹ ਹੋਣੀ ਚਾਹੀਦੀ ਹੈ। ਪਰ ਇਸ ਤੋਂ ਬਾਅਦ ਹੁਣ ਵੱਖ-ਵੱਖ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਨੇ। ਤਾਂ ਇਸ ਇਸ ਸਮੇਂ ਸਾਡੇ ਨਾਲ arvind khanna ਨੇ, ਉਹਨਾਂ ਨਾਲ ਗੱਲ ਕਰਦੇ ਹਾਂ, ਪਰ ਉਹ ਸਬੂਤਾਂ ਦੇ ਤਹਿਤ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ। ਖੰਨਾ ਸਾਹਿਬ, ਕਿਵੇਂ ਦੇਖਦੇ ਹੋਗੇ, ਕਿਉਂਕਿ ਜਿਹੜੇ ਮਨਦੀਪ ਸਿੰਘ ਕਾਕਾ ਨੇ ਉਹਨਾਂ ਨੇ ਇੱਕ ਵੀਡੀਓ ਬਣਾ ਕੇ ਜਿਹੜਾ ਉਹਨਾਂ ਨੇ ਦਾਅਵਾ ਕੀਤਾ ਗਾ ਕਿ ਤੀਹ ਲੱਖ ਰੁਪਏ ਦੇ ਵਿੱਚ ਇੱਕ ਸੌਦਾ ਹੋਇਆ ਸੀ, ਪਰ ਹੁਣ narinder kaur bharaj ਦਾ ਵੀ ਬਿਆਨ ਸਾਹਮਣੇ ਆਇਆਗਾ, ਉਹ ਕਹਿ ਰਹੇ ਨੇ ਕਿ ਦੋਨਾਂ ਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ, ਕਿ ਪੈਸੇ ਕਿੱਥੋਂ ਆਏ, ਇਸ ਤਰ੍ਹਾਂ ਦੀ ਕੋਈ ਵੀ ਗੱਲਬਾਤ ਨਹੀਂ ਹੈਗੀ।
ਦੋਨੋਂ ਮਤਲਬ ਨਰਿੰਦਰ ਕੌਰ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਉਹਨੇ ਸਾਫ਼ ਕਿਹਾ ਕਾਕਾ ਨੇ ਕਿ ਮੈਂ ਮੇਰੇ ਨਾਲ ਸੌਦਾ ਹੋਇਆ ਸੀ। ਸਾਡੇ ਕੋਲ ਰਿਕਾਰਡਿੰਗ ਵੀ ਹੈ ਜਿੱਥੇ ਇੱਕ ਰਾਤ ਪਹਿਲਾਂ ਨਰਿੰਦਰ ਕੌਰ ਨੇ ਉਹਨੂੰ ਆਪਣੀ ਕੋਠੀ ਬੁਲਾਇਆ, ਉਹਨੂੰ ਕਿਹਾ ਕਿ ਤੂੰ ਇਕੱਲੇ ਆ, ਚੱਲ ਐਸਾ ਕਰ ਤੂੰ ਸਰਪੰਚ ਨੂੰ ਨਾਲ ਲੈ ਕੇ ਆ ਜਾ, ਪਰ ਇਕੱਲੇ ਤੁਸੀਂ ਦੋਨੋਂ ਹੀ ਆਉਣਾ ਔਰ ਤੀਜਾ ਕੋਈ ਬੰਦਾ ਨਹੀਂ ਆਏ। ਦੂਜੀ ਗੱਲ ਇਹ ਹੈ ਕਿ ਦੇਖੋ, ਜੋ ਵੀ ਉਹਦਾ ਸੰਬੰਧ ਹੈ ਕਾਕੇ ਨਾਲ ਜਾਂ ਗੁਰਪ੍ਰੀਤ ਨਾਲ ਜਾਂ ਕਿਸੇ ਦੇ ਨਾਲ ਵੀ, ਉਹ ਪੋਲੀਟੀਕਲ ਗੱਲਾਂ ਹੁੰਦੀ ਹੈ। ਗੁਰਪ੍ਰੀਤ ਉਹਨਾਂ ਦਾ ਬਲਾਕ ਦਾ ਪ੍ਰਧਾਨ ਵੀ ਰਹਿ ਚੁੱਕਿਆ, ਤੇ ਇਸ ਕਰਕੇ ਪੋਲੀਟੀਕਲ ਸੰਬੰਧ ਤਾਂ ਹੁੰਦੇ ਹੀ ਆ। ਤੇ ਮੈਂ ਔਰ ਭਾਰਤੀ ਜਨਤਾ ਪਾਰਟੀ ਇਹ ਆਪਾਂ ਇਹ ਨਹੀਂ ਡਿਮਾਂਡ ਕਰ ਰਹੇ ਕਿ ਕਾਰਵਾਈ ਹੋਣੀ ਚਾਹੀਦੀ ਹੈ ਕਿ ਇਹ ਕਿਹਨੂੰ ਜਾਂਦੀ ਹੈ ਕਿਹਨੂੰ ਨਹੀਂ ਜਾਂਦੀ। ਆਪਾਂ ਤਾਂ ਇਹ ਡਿਮਾਂਡ, ਸਾਡਾ ਡਿਮਾਂਡ ਇਹ ਹੈ ਕਿ ਤੀਹ ਲੱਖ ਰੁਪਇਆ ਉਹਦੇ ਪ੍ਰਧਾਨ ਦੇ ਸਾਹਮਣੇ ਰੱਖਿਆ ਗਿਆ ਸੀ, ਜਿੱਥੇ ਕਾਕਾ ਕਹਿ ਰਿਹਾ ਰਿਹਾ ਪੈਸਾ, ਤੇ ਆਪਾਂ ਤਾਂ ਡਿਮਾਂਡ ਕਰ ਰਹੇ ਹਾਂ ਉਹ ਪੈਂਤੀ ਲੱਖ ਕਿੱਥੇ ਆਇਆ, ਕਿਵੇਂ ਆਇਆ, ਕਿੱਥੇ ਜਾ ਰਿਹਾ ਸੀ, ਕਿਉਂਕਿ ਇਹ ਬਲੈਕ ਮਨੀ ਹੈ।
ਔਰ ਬਲੈਕ ਮਨੀ ਐਕਟ ਦੇ ਵਿੱਚ ਆਪਾਂ ਇਹਦੀ ਕਾਰਵਾਈ ਕਰਾਉਣਾ ਚਾਹੁੰਦੇ ਹਾਂ।
ਪਰ narinder kaur bharaj ਵੀ ਇਹੀ ਗੱਲ ਕਹਿ ਰਹੇ ਨੇ ਕਿ ਉਹ ਪੈਸਾ ਕਿੱਥੋਂ ਆਇਆਗਾ ਤੇ ਕਿਸ ਕਿਸ ਦੇ ਨਾਲ ਗੱਲਬਾਤ ਹੋਈ ਹੈ। ਪਰ ਹੁਣ ਇੱਕ ਜਿਹੜਾ ਦੂਸਰਾ ਸ਼ਖਸ ਹੈ, ਜਿਹੜਾ ਵੀਡੀਓ ਦੇ ਵਿੱਚ ਸ਼ਾਮਲ ਸੀਗਾ, ਜਿਹੜਾ narinder kaur bharaj ਦਾ ਨਜ਼ਦੀਕੀ ਦੱਸਿਆ ਜਾ ਰਿਹਾ, ਉਹਨੇ ਵੀ ਕਿਹਾ ਹੈਗਾ ਕਿ ਮੇਰੀ ਉੱਥੇ ਵੀਡੀਓ ਬਣਾ ਲਈ ਗਈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀਗੀ। ਤਾਂ ਹੁਣ ਉਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਇਸ ਕਰਕੇ ਤਾਂ ਆਪਾਂ ਕਹਿ ਰਹੇ ਹਾਂ ਕਿ ਇੱਕ ਪਹਿਲੇ ਤਾਂ ਜਦ ਵੀਡੀਓ ਬਣੀ, ਉਹਨੇ ਉਹ ਵੀਡੀਓ ਦੇ ਵਿੱਚ ਕੁਝ ਨਹੀਂ ਕਿਹਾ। ਅਬ ਉਹ ਕਹਿ ਰਿਹਾ ਕਿਉਂਕਿ ਉਹਦੇ ਉੱਤੇ ਪ੍ਰੈਸ਼ਰ ਪਾਇਆ ਹੋਣਾ, ਤੇ ਇਸ ਕਰਕੇ ਜਦ ਤੱਕ ਜਾਂਚ ਨਹੀਂ ਹੁੰਦੀ, ਹਕੀਕਤ ਔਰ ਸੱਚਾਈ ਸਾਹਮਣੇ ਨਹੀਂ ਆਏਗੀ। ਇਸ ਕਰਕੇ ਆਪਾਂ ਡਿਮਾਂਡ ਕਰ ਰਹੇ ਹਾਂ ਕਿ ਜਾਂਚ ਹੋਣੀ ਚਾਹੀਦੀ ਹੈ, ਔਰ ਜਾਂਚ ਵੀ ਜਾਂ ਤੇ ਸੈਂਟਰਲ ਏਜੰਸੀ, ਈਡੀ ਜੈਸੇ ਕੋਈ ਏਜੰਸੀ ਤੋਂ ਹੋ, ਕਿਉਂਕਿ ਪੈਸੇ ਦਾ ਮਾਮਲਾ ਹੈ, ਈਡੀ ਪੈਸੇ ਦੇ ਮਾਮਲੇ ਦੇ ਵਿੱਚ ਜਾਂਚ ਕਰ ਸਕਦੀ ਹੈ। ਔਰ ਦੂਜੀ ਗੱਲ, ਜਾਂ ਤੇ ਫਿਰ ਕਿਸੇ ਹਾਈ ਕੋਰਟ ਦੇ ਸਿਟਿੰਗ ਜੱਜ ਤੋਂ ਕਰਾਇਆ ਜਾਏ, ਕਿਉਂਕਿ ਪੰਜਾਬ ਵਿਜੀਲੈਂਸ ਬਿਊਰੋ ਤੇ ਸਾਨੂੰ ਵਿਸ਼ਵਾਸ ਪੂਰਾ ਹੈ, ਪਰ ਪ੍ਰੋਬਲਮ ਇਹ ਆ ਜਾਂਦੀ ਹੈ ਕਿ ਬਿਊਰੋ ਤੋਂ ਇਹਨਾਂ ਦੇ ਥੱਲੇ ਕੰਮ ਕਰੂਗਾ, ਤੇ ਇਸ ਕਰਕੇ ਸੱਚਾਈ ਸਾਹਮਣੇ ਨਹੀਂ ਆਏਗੀ, ਜੈਸੇ ਬਾਕੀ ਵੀ ਕੇਸਾਂ ਦੇ ਵਿੱਚ ਸੱਚਾਈ ਹਾਲੇ ਤੱਕ ਸਾਹਮਣੇ ਨਹੀਂ ਆਈ। ਤੇ ਇਸ ਕਰਕੇ ਸਾਡੀ ਡਿਮਾਂਡ ਹੈ, ਸ਼ਰੇਆਮ ਪੈਸਾ ਦਿਖ ਰਿਹਾ ਤੀਹ ਲੱਖ ਰੁਪਇਆ, ਦੂਜੇ ਪਾਰਟੀ ਉਹ ਸ਼ਰੇਆਮ ਕਾਕਾ ਕਹਿ ਰਿਹਾ ਕਿ ਮੇਰੇ ਨਾਲ ਤੀਹ ਲੱਖ ਦਾ ਸਮਝੌਤਾ ਹੋਇਆ ਸੀ, ਮੈਂ ਇਹਦੇ ਖਾਤੇ ਦਿੱਲੀ ਜਾ ਕੇ ਵੀ ਮੈਂ ਇਹਦਾ ਖਰਚਾ ਚੱਕਿਆ ਸੀ ਜਦ ਇਹ ਦਿੱਲੀ ਦੀ ਚੋਣ ਇਲੈਕਸ਼ਨ ਵਾਸਤੇ ਉੱਥੇ ਕੈਂਪੇਨ ਕਰਨ ਗਈ ਸੀ, ਤੇ ਮੈਂ ਮੈਂ ਇਹਨੂੰ ਪੈਂਤੀ ਲੱਖ, ਮੈਂ ਦਸ ਤੀਹ ਲੱਖ ਇਹ ਰਿਹਾ ਤੇ ਪੰਜ ਲੱਖ ਮੈਂ ਉੱਥੇ ਖਰਚਾ ਕੀਤਾ। ਔਰ ਇਹਨੇ ਜਾ ਕੇ ਲਾਸਟ ਮੋਮੈਂਟ 'ਤੇ ਮੇਰੇ ਨਾਲ ਕਮਿਟਮੈਂਟ ਕਰਨ ਤੋਂ ਬਾਅਦ ਇਹਨੇ ਆਪਣਾ ਮਾਈਂਡ ਚੇਂਜ ਕਰਤਾ, ਕਿਉਂਕਿ ਇਹਨੂੰ ਦੂਜੀ ਪਾਰਟੀ ਨੇ, ਜੋ ਚਰਚਾ ਹੈ ਮਾਰਕੀਟ ਦੇ ਵਿੱਚ, ਕਿ ਪੰਜਾਹ ਲੱਖ ਰੁਪਏ ਪਲੱਸ ਇੱਕ ਗੱਡੀ ਦੇਣ ਦਾ ਵਾਅਦਾ ਕੀਤਾ ਗਿਆ।
ਪਰ ਇਹ ਚੀਜ਼ਾਂ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਜਿਹੜੀ ਨਾਨ ਪੋਲੀਟੀਕਲ ਆਰਗੇਨਾਈਜੇਸ਼ਨ ਹੈ, ਜਿਹਦੇ ਲਈ ਇਹ ਸਾਰਾ ਮਾਮਲਾ ਸਾਹਮਣੇ ਆਇਆ ਹੈਗਾ, ਤਾਂ ਇੱਕ ਪਾਸੇ ਜਿਹੜਾ ਕਰਪਸ਼ਨ ਨੂੰ ਖਤਮ ਕਰਨ ਦੀ ਗੱਲ ਕੀਤੀ ਜਾਂਦੀ ਹੈ, ਪਰ ਜੇ ਮਸਲੇ ਦੇ ਵਿੱਚ ਵੀ ਦੇਖਿਆ ਜਾਵੇ ਤਾਂ ਇੰਨੇ ਪੈਸੇ ਇੱਕ ਪ੍ਰਧਾਨ ਬਣਨ ਦੇ ਲਈ, ਤਾਂ ਫਿਰ ਉਹ ਅੱਗੇ ਜਿਹੜਾ ਪ੍ਰਧਾਨ ਬਣਦਾ ਹੈਗਾ ਉਸ ਦੀ ਕਿਸ ਤਰ੍ਹਾਂ ਦੀ ਕਾਰਗੁਜ਼ਾਰੀ ਹੋਵੇਗੀ?
ਦੇਖੋ, ਇਹ ਤਾਂ ਦੇਖਣਾ ਪੈਣਾ। ਇਹ ਤਾਂ ਦੇਖੋ, ਇਹ ਯੂਨੀਅਨਸ ਵਿੱਚ ਇਹ ਜੋ ਜੋ ਲੋਕ ਯੂਨੀਅਨ ਚਲਾ ਰਹੇ ਹੈ, ਸਰਕਾਰ ਦੀ ਕੋਈ ਇਹਦੇ ਵਿੱਚ ਕੋਈ ਦਖਲਅੰਦਾਜ਼ੀ ਤਾਂ ਹੁੰਦੀ ਨਹੀਂ ਹੈ। ਇਹ ਤਾਂ ਇਹਨਾਂ ਨੂੰ ਆਪਣੇ ਮੈਂਬਰਾਂ ਨੂੰ ਇੱਕ ਫੈਸਲਾ ਕਰਨਾ ਪੈਣਾ ਕਿ ਸੱਚਾਈ ਕੀ ਹੈ, ਕਿ ਕਰਪਸ਼ਨ ਹੈ, ਕੌਣ ਕਿੰਨਾ ਖਾ ਰਿਹਾ। ਇਹਦੇ ਵਿੱਚ ਮੈਂ ਟਿੱਪਣੀ ਨਹੀਂ ਦੇ ਸਕਦਾ ਔਰ ਨਾ ਮੈਂ ਦੇਣਾ ਚਾਹੁੰਦਾ, ਕਿਉਂਕਿ ਮੈਨੂੰ ਇੰਨੀ ਜਾਣਕਾਰੀ ਨਹੀਂ ਹੈ ਕਿ ਯੂਨੀਅਨ ਕਿਵੇਂ ਚੱਲਦੀ ਹੈ। ਦੇਖੋ, ਮੈਂ ਵੀ ਐਮ ਐਲ ਏ ਰਿਹਾ ਔਰ ਇਸ ਇਲਾਕੇ ਦਾ ਐਮ ਐਲ ਏ ਵੀ ਰਿਹਾ ਮੈਂ, ਪੰਜ ਵਾਰ ਸਾਡਾ ਪ੍ਰਧਾਨ ਬਣਿਆ। ਠੀਕ ਹੈ, ਤੁਸੀਂ ਆਪਣੇ ਧੜੇ ਦੇ ਕਿਸੇ ਬੰਦੇ ਨੂੰ ਥਾਪੀ ਜ਼ਰੂਰ ਦੇ ਦਿੰਦੇ ਹੋ, ਇਹਦੇ ਵਿੱਚ ਕੋਈ ਮਾੜੀ ਗੱਲ ਤਾਂ ਹੈ ਨਹੀਂ, ਹਰ ਇੱਕ ਸਰਕਾਰ ਕਰਦੀ ਹੈ, ਪਰ ਕਦੀ ਰਿਸ਼ਵਤ ਲੈਣ ਦਾ ਤੇ ਕਦੀ ਐਸੀ ਗੱਲ ਹੋਈ ਨਹੀਂ ਹੈ। ਤੇ ਇੱਥੇ ਇਕੱਲੇ ਰਿਸ਼ਵਤ ਦੇਣ ਦੀ ਗੱਲ ਨਹੀਂ ਹੋ ਰਹੀ ਜਾਂ ਲੈਣ ਦੀ ਗੱਲ ਨਹੀਂ ਹੋ ਰਹੀ, ਇੱਥੇ ਤੇ ਸ਼ਰੇਆਮ ਦਿਖ ਰਿਹਾ। ਤੇ ਆਪਾਂ ਤਾਂ ਸਿਰਫ ਉਹ ਤੀਹ ਲੱਖ ਦੀ ਕਾਰਵਾਈ ਕਰਾਉਣਾ ਚਾਹੁੰਦੇ, ਉਹਦੇ ਰਾਹੀਂ ਸਾਰਾ ਪਤਾ ਲੱਗ ਜਾਊ ਕਿਹਦੇ ਵਾਸਤੇ ਇਹ ਪੈਸਾ ਇਕੱਠਾ ਕੀਤਾ ਗਿਆ, ਕਿੱਥੇ ਇਕੱਠਾ ਕੀਤਾ ਗਿਆ, ਕਿੱਥੇ ਜਾ ਰਿਹਾ ਸੀ, ਕੌਣ ਕੌਣ ਵਿਚਾਲੇ ਸੀਗੇ, ਤੇ ਇਹ ਚੀਜ਼ਾਂ ਤੇ ਸਾਹਮਣੇ ਆਉਣੀ ਚਾਹੀਦੀ। ਪਬਲਿਕ, ਪੰਜਾਬ ਦਾ ਪਬਲਿਕ ਇਹ ਗੱਲ ਜਾਣਨਾ ਚਾਹੁੰਦੀ ਹੈ ਔਰ ਉਹਨਾਂ ਦਾ ਹੱਕ ਹੈ ਜਾਣਨ ਵਾਸਤੇ।
ਤੁਹਾਨੂੰ ਲੱਗਦਾ ਕਿ ਜਿੱਥੇ ਇੱਕ ਪਾਸੇ ਸਰਕਾਰ ਜਿਹੜੇ ਡਰੱਗ ਮਾਫੀਆ ਨੇ ਉਹਨਾਂ ਦੇ ਘਰ ਨੇ ਜਿਹੜੇ ਉਹਨਾਂ 'ਤੇ ਕਾਰਵਾਈ ਕਰ ਰਹੀ ਹੈ, ਢਾਹੇ ਜਾ ਰਹੇ ਨੇ, ਤਾਂ ਇਹ ਮਸਲੇ ਨੂੰ ਵੀ ਉਸੇ ਤਰ੍ਹਾਂ ਹੀ ਦੇਖਿਆ ਜਾਣਾ ਚਾਹੀਦਾ ਹੈਗਾ?
ਮੈਂ ਜੇ ਕੋਈ ਵਿਰੋਧੀ ਦਲ ਦਾ ਐਮਐਲਏ ਹੁੰਦਾ ਤਾਂ ਕਾਰਵਾਈ ਹੁਣ ਤੱਕ ਹੋ ਜਾਂਦੀ, ਪਰ ਕਿਉਂਕਿ ਇਹ ਆਪਣੇ ਆਮ ਆਦਮੀ ਪਾਰਟੀ ਦੇ ਸਰਕਾਰ ਦੀ ਐਮਐਲਏ ਹੈ, ਵਕਤ ਲੱਗੇਗਾ ਕਿ, ਬਟ ਪੰਜਾਬ ਬੀਜੇਪੀ ਔਰ ਮੈਨੂੰ ਲੱਗਦਾ ਬਾਕੀ ਵੀ ਆਪੋਜੀਸ਼ਨ ਪਾਰਟੀ, ਚਾਹੇ ਅਕਾਲੀ ਦਲ ਹੋ ਚਾਹੇ ਦੂਜੀ ਪਾਰਟੀਆਂ ਹੋਣ, ਉਹ ਇਹ ਡਿਮਾਂਡ ਨੂੰ ਸਿਰੇ ਚੜਾ ਕੇ ਹੀ ਰੱਖਣਗੇ। ਔਰ ਆਪਾਂ ਜੇ ਅਗਲੇ ਦੋ ਚਾਰ ਦਿਨ 'ਚ ਜੇ ਭਗਵੰਤ ਮਾਨ ਸਾਹਿਬ ਨੇ ਜੋ ਬਿਆਨ ਦਿੱਲੀ ਤੋਂ ਦਿੱਤਾ ਕਿ ਮੈਂ ਕਰਪਸ਼ਨ ਬਰਦਾਸ਼ਤ ਨਹੀਂ ਕਰਨੀ, ਜ਼ੀਰੋ ਟੋਲਰੈਂਸ ਟੂ ਕਰਪਸ਼ਨ, ਜੇ ਉਸ ਮੁੱਦੇ ਤੇ ਉਹ ਖੜਨਾ ਚਾਹੁੰਦੇ ਆ ਤੇ ਉਹਨਾਂ ਨੂੰ ਜਾਂਚ ਕਰਾਉਣੀ ਚਾਹੀਦੀ ਹੈ ਔਰ ਕਿਸੇ ਬਾਹਰੋਂ ਏਜੰਸੀ ਤੇ ਕਰਾਉਣੀ ਚਾਹੀਦੀ ਹੈ।
ਤਾਂ ਬੀਜੇਪੀ ਦਾ ਅਗਲਾ ਕਦਮ ਕੀ ਹੋਗਾ ਜੇਕਰ ਗੱਲ ਠੰਡੇ ਬਸਤੇ ਪੈਂਦੀ ਹੈ ਤਾਂ?
ਆਪਾਂ ਨਹੀਂ ਨਹੀਂ ਠੰਡੇ ਬਕਸੇ ਬਕਸੇ ਤਾਂ ਆਪਾਂ ਇਹਨੂੰ ਪੈਣ ਨਹੀਂ ਦੇਣਾ। ਸਮੱਸਿਆ ਸਿਰਫ ਪੰਜਾਬ ਦੀ ਹੈ ਕਿ ਇੰਨੇ ਧਰਨੇ ਦਿੱਤੇ ਜਾ ਰਹੇ, ਇੱਕ ਹੋਰ ਧਰਨਾ ਸਹੀ, ਹੋਰ ਕੀ ਕਰ ਸਕਦੇ ਆਪਾਂ? ਪਰ ਆਪਾਂ ਇਹਨੂੰ ਖਿੱਚਾਂਗੇ, ਅਦਰਵਾਈਜ਼ ਆਪਾਂ ਦਿੱਲੀ ਲਿਖਾਂਗੇ। ਦੇਖੋ, ਗੱਲ ਇਹ ਪੈਂਤੀ ਲੱਖ ਉੱਥੇ ਦਿਖ ਰਿਹਾ ਤੇ ਇਹਦੇ ਵਿੱਚ ਈਡੀ ਵੀ ਸੁਮੋ ਮੋਟੋ, ਜਹਾਂ ਤੱਕ ਮੇਰੀ ਸੋਚ ਹੈ, ਈਡੀ ਵੀ ਸੁਮੋ ਮੋਟੋ ਇਨਕੁਆਇਰੀ ਤੇ ਕਰ ਸਕਦੀ ਹੈ। ਈਡੀ ਨਹੀਂ ਤਾਂ ਇਨਕਮ ਟੈਕਸ ਤੋਂ ਕਰ ਹੀ ਸਕਦੀ ਹੈ। ਇਨਕਮ ਟੈਕਸ ਦੇ ਕੋਲ ਵੀ ਪਾਵਰ ਹੈ ਬਲੈਕ ਮਨੀ ਐਕਟ ਦੇ ਥੱਲੇ। ਤੇ ਜੇ ਪੰਜਾਬ ਸਰਕਾਰ ਨਹੀਂ ਕਰਦੀ, ਜੇ ਪੰਜਾਬ ਸਰਕਾਰ ਔਰ ਭਗਵੰਤ ਮਾਨ ਸਾਹਿਬ ਇਸ ਤੇ ਮਨਜ਼ੂਰੀ ਨਹੀਂ ਦਿੰਦੇ, ਤੇ ਇੱਕ ਗੱਲ ਤੇ ਪੰਜਾਬ ਦੇ ਪਬਲਿਕ ਨੂੰ ਪਤਾ ਲੱਗ ਜਾਣੀ ਹੈ ਕਿ ਭਗਵੰਤ ਮਾਨ ਸਾਹਿਬ ਨੇ ਜੋ ਬਿਆਨ ਦਿੱਤਾ ਹੈ ਕਰਪਸ਼ਨ ਦੇ ਖਿਲਾਫ ਲੜਨ ਦਾ, ਉਹ ਝੂਠਾ ਬਿਆਨ ਸੀ। ਔਰ ਫਿਰ ਪੰਜਾਬ ਬੀਜੇਪੀ ਦਿੱਲੀ ਜਾ ਕੇ, ਆਪਾਂ ਬੀਜੇਪੀ ਸਰਕਾਰ ਹੈ ਦਿੱਲੀ, ਆਪਾਂ ਉੱਥੇ ਰਿਕੁਐਸਟ ਕਰਾਂਗੇ ਕਿ ਜਾਂ ਤਾਂ ਇਨਕਮ ਟੈਕਸ ਜਾਂ ਈਡੀ ਦੀ ਜੋ ਵੀ ਕਾਨੂੰਨੀ ਤੌਰ ਤੇ ਹੋ ਸਕਦਾ, ਉਹ ਆਪਾਂ ਰਿਕੁਐਸਟ ਕਰਾਂਗੇ ਸਾਡੇ ਦਿੱਲੀ ਹਾਈ ਕਮਾਂਡ ਨੂੰ।
ਬਿਲਕੁਲ, ਇਹ ਸਨ ਸਾਡੇ ਨਾਲ arvind khanna, ਜਿਨ੍ਹਾਂ ਨੇ ਕਿਹਾ ਹੈਗਾ ਕਿ ਜਿਹੜਾ ਇਹ ਮਸਲਾ ਹੈਗਾ, ਇਸ ਮਸਲੇ ਦੀ ਜਿਹੜੀ ਹਾਈ ਲੈਵਲ ਜਾਂਚ ਹੈਗੀ ਉਹ ਹੋਣੀ ਚਾਹੀਦੀ ਹੈ ਤੇ ਈਡੀ ਤੋਂ ਬਕਾਇਦਾ ਜਾਂ ਜਿਹੜੀ ਕੋਈ ਹਾਈ ਲੈਵਲ ਕਮੇਟੀ ਬਣਾ ਕੇ ਰਿਟਾਇਰਡ ਜੱਜ ਹੈਗਾ ਉਹ ਇਸ ਮਸਲੇ ਦੀ ਜਾਂਚ ਕਰੇ, ਕਿਉਂਕਿ ਵੀਡੀਓ ਆਉਣ ਤੋਂ ਬਾਅਦ ਜਿਹੜਾ ਮਸਲਾ ਹੈਗਾ ਉਹ ਗਰਮਾਇਆ ਹੋਏਗਾ। ਲਗਾਤਾਰ ਜਿਹੜੇ ਇਲਜ਼ਾਮ ਨੇਗੇ ਉਹ ਲੱਗ ਰਹੇ ਨੇ। ਹੁਣ ਦੇਖਣਾ ਹੋਵੇਗਾ ਕਿ ਜਿਹੜਾ truck union ਦੀ ਪ੍ਰਧਾਨਗੀ ਦਾ ਮਸਲਾ ਹੈਗਾ ਉਸ ਦੇ ਉੱਪਰ ਸਰਕਾਰ ਕਿਸ ਤਰ੍ਹਾਂ ਦਾ ਫੈਸਲਾ ਲੈਂਦੀ ਹੈ। Punjab Tak ਤੋਂ ਕੁਲਵੀਰ ਸਿੰਘ ਸੰਗਰੂਰ।